ਨਿਬੜ ਗਿਆ ਤੀ, ਸਾਪਾ ਛੱਲੇ ਮੋੜ ਗਏ ਤੀ, ਸਾਰਾ ਕੁਝ ਹੋ ਗਿਆ ਤੀ, ਦੁਬਾਰੋਂ ਕਰਨਾ ਆਈ ਕੀ ਆ ਮੇਰੇ ਕੋਲ?
ਵੀਰੇ, ਆਏ ਨਹੀਂ ਨਿਬੜਦਾ ਹੁੰਦਾ, ਤੈਨੂੰ ਪਤਾ ਤੇਰਾ
ਨਿਬੜ ਗਿਆ ਮੇਰੇ ਵੱਲੋਂ, ਤੇਰੀ ਮੇਰੀ ਬੱਸ ਨਹੀਂ।
ਬੇ ਤੇਰਾ ਮੋਹ ਕਰਦੀ ਐ, ਮੋਹ ਕਰਦੀ ਐ, ਮਰਨਿਆ ਤੇਰਾ ਮੈਂ।
ਹਾਂ, ਨਿਬੜ ਗਿਆ। ਮੋਹ ਨਹੀਂ ਕਰਦੀ ਤੂੰ, ਮੋਹ ਨਹੀਂ ਕਰਦੀ ਚੰਦਰੀਏ, ਤੂੰ ਬਰਬਾਦ ਕਰਨ ਨੂੰ ਫਿਰਦੀ ਆ। ਤਾਂ ਦੁਬਾਰੋਂ ਦੇਖ ਲੈ ਵੀ ਵੀਰਾ ਤਾਂ ਰੰਗਲ ਮੰਗਲ ਹੈ, ਵੀਰਾ ਖੁਸ਼ ਹੈ, ਵੀ ਮੈਨੂੰ ਛੱਡ ਕੇ ਖੁਸ਼ ਕਿਵੇਂ ਹੋ ਗਿਆ ਏ? ਤੇਰਾ ਢਿੱਡ ਦੁਖਦਾ, ਤੇਰਾ ਕਾਲਜਾ ਮੱਚਦਾ, ਤੈਨੂੰ ਦੇਖਿਆ ਨਹੀਂ ਜਾਂਦਾ, ਮੈਂ ਹੱਸਦਾ ਜਰਿਆ ਨਹੀਂ ਜਾਂਦਾ ਤੇਰੇ ਤੋਂ ਪਾਪਣੇ।
ਨਾ ਬੇ ਵੀਰੇ, ਆਏ ਨਾ ਕਰ, ਸੱਚੀ ਮੈਂ ਤੇਰਾ ਬਾਹਲਾ ਦਿਲੋਂ ਮੋਹ ਕਰਦੀ ਐ, ਤੂੰ ਆਏ ਨਾ ਕਰਿਆ ਕਰ।
ਹਾਂ
ਹਾੜੇ ਦੇਖੀ ਲੈ, ਦੇਖ ਲੈ।
ਹਾਂ, ਇਹ ਮੋਹ ਕਰਦੀ ਹੁੰਦੀ ਨਾ, ਮੋਹ ਕਰਦੀ ਹੁੰਦੀ ਮੈਨੂੰ ਮੁੱਲ ਦੀ ਨਾ ਲਿਆਉਣੀ ਪੈਂਦੀ। ਨਾਲੇ ਜਿਹੇ ਜੀ ਮਰਜ਼ੀ ਐ, ਮੇਰੀ ਆਪਦੀ ਜਨਾਨੀ ਐ, ਨਾ ਮੈਨੂੰ ਉਹ ਕਹੇ ਨਾ ਬੇ ਕਹੇ, ਜਿੱਥੇ ਬਿਠਾਉਣਾ ਬੈਂਦੀ ਐ, ਜਿੱਥੇ ਖੜਾਉਣਾ ਖੜਦੀ ਐ। ਹਾਂ, ਤੂੰ ਮੇਰੇ ਕਹੇ ਤੇ ਨਹੀਂ ਚੱਲਦੀ ਤੀ, ਤੂੰ ਲੋਕਾਂ ਦੇ ਕਹੇ ਤੇ ਚੱਲਦੀ ਤੀ, ਤੂੰ ਵੀਰੇ ਦੇ ਗੁਲਾਮੇ ਨੂੰ ਹੱਥ ਪਾਉਂਦੀ ਤੀ ਹੈ।
ਵੀ ਮੈਂ ਵੀ ਤੇਰੇ ਕਹੇ ਤੇ ਚੱਲਦੀ ਸੀ ਜਿੱਥੇ ਚੱਲਦੀ ਸੀ।
ਹੋ ਹੋ ਹਾਂ,
ਨਾ ਵੀਰੇ, ਆਏ ਨਾ ਕਰ ਤੂੰ, ਦੇਖੀ ਮੈਂ ਤਾਂ ਤੇਰਾ ਹਜੇ ਵੀ ਕਰਦੀ ਆ, ਤੂੰ ਕਾਹਨੂੰ ਇਹੋ ਜਿਹੇ ਕੰਮ ਕਰਦਾ ਹੈਗਾ?
ਮੇਰਾ ਨਹੀਂ ਕਰਦੀ ਤੂੰ, ਪੈਸੇ ਦਾ ਕਰਦੀ ਐ। ਪੈਸੇ ਦੀ ਆਸ਼ਕਾ ਤੂੰ, ਪੈਸੇ ਦੀ ਆਸ਼ਕਾ, ਵੀਰੇ ਦੀ ਨਹੀਂ ਹੈਗੀ।
ਕਦੇ ਨਹੀਂ।
ਵੀਰਾ ਤਾਂ ਨਾਂ ਐ, ਵੀਰੇ ਪਿੱਛੇ ਤੈਨੂੰ ਪੈਸਾ ਦਿੰਦਾ, ਵੀਰੇ ਦੀਆਂ ਜੇਬਾਂ 'ਚ ਪੈਸਾ ਦਿੰਦਾ। ਹਾਂ ਹਾਂ, ਟੁੱਟ ਗਿਆ ਹੋਣਾ ਕੋਈ ਬਾਲਾ, ਮੁੱਕ ਗਿਆ ਹੋਣਾ ਸੌਦਾ, ਡੰਗਰ ਪਸ਼ੂ ਲੈਣਾ ਹੋਣਾ ਕੋਈ।
ਦੇਖ ਲੈ, ਦੇਖ ਵੀਰੇ, ਮੇਰੀ ਗੱਲ ਸੁਣ ਲੈ, ਇਹੋ ਜਿਹੇ ਇਲਜ਼ਾਮ ਤਾਂ ਮੇਰੇ ਤੇ ਲਾ ਨਾ ਭਾਈ।
ਹਾਂ,
ਦੇਖ, ਆਹ ਗੱਲ ਤਾਂ ਤੂੰ ਕਹੇ ਨਾ, ਅੱਗੇ ਤੇਰੀ ਮਰਜ਼ੀ, ਮੈਂ ਤਾਂ ਤੇਰਾ ਮੋਹ ਅੱਜ ਵੀ ਕਰਦੀ ਆ ਤੇ ਕੱਲ ਵੀ ਕਰਦੀ ਸੀ।
ਕੋਈ ਨਾ, ਦੇਖੀ ਜਾਊ ਭੈਣ ਕਢਾਵੇ, ਇਹੋ ਜਿਹਾ ਮੋਹ ਲੋੜ ਨਹੀਂ ਮੈਨੂੰ ਤਾਂ, ਇਹੋ ਜਿਹੇ ਮੋਹ ਤੋਂ ਹੀ ਚੰਗਾ ਜਾ ਤੁਰਦੀ ਲੱਗ।
ਦੇਖ ਲੈ ਵੀਰੇ, ਸਰਨਾ ਨਹੀਂ ਮੇਰੇ ਬਿਨਾਂ।
ਮੈਂ ਸਾਰ ਲੂੰਗਾ, ਸਾਰਦਾ ਫਿਰਦਾ ਹੁਣ ਗਾਹਾਂ ਵੀ ਸਾਰ ਲੂੰਗਾ, ਹੈਗੀ ਆ ਮੇਰੀ। ਹਾਂ,
ਚੱਲ ਕੋਈ ਨਾ, ਦੇਖਦੀ ਆ ਕਿੰਨਾ ਕੁ ਚਿਰ ਤੂੰ ਰਬੜ ਦੀ ਜਨਾਨੀ ਨਾਲ ਲਵੇਂਗਾ ਫੇਰੇ ਤੂੰ।
ਸਬਾਸ ਵਾਲੀ ਵੀ ਲਿਆਉਂਗਾ ਇੱਕ ਦਿਨ, ਚੱਲਦੇ ਸਬਾਸ ਵਾਲੀ, ਨਾਲੇ ਤੇਰੇ ਘਰ ਮੂਹਰੇ ਕੋਠੀ ਪਾ ਕੇ ਬੈਠੂੰਗਾ, ਦੇਖੀ ਤੂੰ।
ਕੋਈ ਗੱਲ ਨਹੀਂ ਆ ਮੇਰੇ, ਮੈਂ ਆਪਦੇ ਜਿਉਂਦੇ ਜੀ ਨਾ ਤੈਨੂੰ ਸਵਾਸਾਂ ਵਾਲੀ ਕੀ, ਤੈਨੂੰ ਆ ਰਬੜ ਦੀ ਵੀ ਨਹੀਂ ਛੱਡਣੀ। ਕੋਈ ਨਾ,
ਤੇਰਾ ਹੁੰਦੀ ਲਿਆ ਕੇ ਦਿਖਾਊਂਗਾ, ਜਿਹੜੀ ਰਸਗੁੱਲੇ ਨੂੰ ਵੀ ਰਸਗੁੱਲਾ ਕਹੂੰ, ਰਸਗੁੱਲਾ।
ਕੋਈ ਨਾ, ਕੋਈ ਨਾ, ਦੇਖਦੀ ਆ ਮੈਂ, ਕੋਈ ਨਾ,
ਨਾ ਮਾਰਦੀਆਂ ਗੱਲਾਂ ਤੂੰ ਬੱਚਰੇ ਬਾਰਾ ਤਾਲੀਏ। ਹਾਂ, ਵਗ ਜਾ ਇੱਥੋਂ, ਮੱਥੇ ਨਾਲ ਲੱਗ ਮੇਰੇ।
ਕੋਈ ਨਾ ਵੀਰੇ, ਵਗ ਜਾਨੀ ਆ।
ਹਾਂ ਆ
ਐਡੀ ਤੈਨੂੰ ਹੁਣ ਨਫ਼ਰਤ ਹੋ ਗਈ ਮੇਰੇ ਤੋਂ? ਕੋਈ ਨਾ, ਮੈਨੂੰ ਯਾਦ ਰੱਖੀਂ ਤੂੰ, ਹਾਂ ਯਾਦ ਕਰੇਗਾ।
ਤੇਰੇ ਘਰ ਦੇ ਮੂਹਰੇ ਬੈਠਾਂਗੇ, ਕੋਈ ਕਮਰਾ ਪਾ ਕੇ ਨਹੀਂ, ਕਾਲਜੇ ਨੂੰ ਅੱਗ ਲਾਇਆ ਕਰੂ, ਬੰਜ ਬਰਾਬਰ ਗੱਡੂ, ਤੈਨੂੰ ਦੱਸਤੀ ਗੱਲ।
ਹਾਂ।
ਇਹ ਸਾਲੇ ਦੀ ਹੁਣ ਕਹਿੰਦੀ ਮੋਹ ਖੱਚ ਲਿਆ ਵੀਰੇ ਦਾ, ਮੱਚਦੀ ਆ, ਮੱਚਦੀ ਆ। ਰਬੜ ਦੀ ਜਨਾਨੀ ਨਹੀਂ ਜਰੀ ਗਈ, ਜਿੱਦੇ ਜਿਉਂਦੀ ਜਾਗਦੀ ਲੈ ਮੱਚ ਜੂਗੀ ਜਿਉਂਦੀ। ਇਹ ਤਾਂ ਕੰਜਰ।